ਮੰਮੀ ਸਰਪੰਚ ਨੇ।
ਮੈਂ ਜੀ ਤੁਹਾਡਾ ਵੀਰਪਾਲ ਜੀ, ਕੀ ਹੋਇਆ ਰਾਤ ਨੂੰ
ਵੀਰਪਾਲ ਹੈ ਜੀ ਮੇਰਾ ਨਾਮ।
ਇੱਧਰ ਆ
ਤੁਹਾਡੇ?
ਰਾਤ ਜੀ ਬ- ਬਹੁਤ
ਜਾਓ, ਪਿੱਛੇ ਖੜੀ ਹੈਗੀ
ਇੱਕ
ਬਾਲੀ ਉਹ ਹੋਇਆ ਤੀ, ਬ- ਕੋਈ ਮੁਲਾਜ਼ਮ ਨਹੀਂ ਤੀ, ਕੋਈ ਕੁਛ ਨਹੀਂ ਤੀ ਜੀ। ਹੈ ਜੀ, ਸਾਡੇ ਆ- ਸਾਨੂੰ ਸਾਰਿਆਂ ਨੂੰ, ਮੇਰੇ ਬੱਚਿਆਂ ਨੂੰ ਸਾਰਿਆਂ ਨੂੰ ਬੰਨ ਕੇ ਉਹਦੇ ਚ ਸਾਨੂੰ ਗੱਡੀ 'ਚ ਬਿਠਾ ਕੇ ਲੈ ਗਏ ਜੀ। ਹੈ ਸਾਨੂੰ ਨਹਿਰ 'ਚ, ਉਹ ਕਹਿੰਦੇ ਵੀ ਅਸੀਂ ਤੁਹਾਨੂੰ ਨਹਿਰ 'ਚ ਸਿੱਟ ਦਾਂਗੇ ਜੇ ਕਹਿੰਦਾ ਤੁਸੀਂ ਚੀਕਿਆ ਵੀ ਰੌਲਾ ਵੀ ਪਾਇਆ। ਕੋਈ ਮੁਲਾਜ਼ਮ ਨਹੀਂ ਤੀ। ਹੈ ਛੇ ਸੱਤ ਜਣੇ ਬੰਦੇ ਤੀ ਜੀ, ਮੂੰਹ ਬੰਨੇ ਹੋਏ ਤੀ ਤੇ ਪਰਨੇ ਪਾਏ ਹੋਏ ਤੀ ਜੀ ਉਹਨਾਂ ਦੇ। ਤੇ ਹੈ ਜੀ,
ਕਾਰਨ ਕੀ ਸੀਗਾ ਇਹ? ਕਾਰਨ ਕੀ ਰਿਹਾ ਇਹ? ਕੁਝ ਪੁੱਛੇ ਕੋਈ ਕਾਰਨ ਰਿਹਾ, ਕੋਈ ਲੜਾਈ ਰਹੀ, ਕੋਈ ਪੁਰਾਣਾ ਕੋਈ ਹਿਸਾਬ ਕਿਤਾਬ ਰਿਹਾ ਤੁਹਾਡਾ, ਕੀ ਰਿਹਾ?
ਜੀ, ਉਹੀ ਤਾਂ ਅਸੀਂ ਪੁੱਛ ਰਹੇ ਹਾਂ ਵੀ ਸਾਡੇ ਨਾਲ ਇੱਕ ਇੰਨੀ ਕਾਹਤੋਂ ਉਹ ਕੀਤੀ ਹੈ ਸਾਡੇ ਨਾਲ।
ਉਹੀ ਤੀ ਜੀ, ਸਾਡੀ ਪਹਿਲਾਂ ਹੀ ਲੜਾਈ ਹੈ ਜੀ ਬਸ। ਸਾਡੇ ਨਾਲ ਕਿਉਂ ਕੀਤੀ ਹੈ ਜੀ? ਵੀ ਅਸੀਂ ਕੀ, ਅਸੀਂ ਕਿਸੇ ਨੂੰ ਉਹ ਨਹੀਂ ਕਰਦੇ ਜੀ। ਮੇਰੇ ਜਵਾਕ ਇਹ ਸਾਰੀ ਜੀ ਪੰਚਾਇਤੀ ਜਗ੍ਹਾ ਇਹ ਸਾਰੀ ਸਾਰੀ ਸ਼ਾਮਲਾਟ 'ਚ ਬੈਠੇ ਨੇ ਜੀ।
ਹਾਂਜੀ, ਸਾਰਾ ਪਿੰਡ ਸਾਡਾ ਸ਼ਾਮਲਾਟ ਆ ਜੀ, ਬਹੱਤਰ ਕਿੱਲੇ ਸਾਡੇ ਪਿੰਡ ਦੇ ਸ਼ਾਮਲਾਟ 'ਚ।
ਕੋਈ ਮੁਲਾਜ਼ਮ ਨਹੀਂ ਸੀ, ਕੋਈ ਕੁਛ ਨਹੀਂ ਤੀ ਜੀ। ਆ ਕੇ ਮੈਂ ਸਾਡਾ ਸਾਨੂੰ ਲੈ ਗਏ ਨਹਿਰ ਤੇ ਆ ਕੇ ਮੈਂ ਸਾਡਾ ਪ- ਜਦੋਂ ਆ ਕੇ ਦੇਖੇ ਕਰੇ।
ਤੁਹਾਡੇ ਘਰ ਦੇ ਆਦਮੀ ਕਿੱਥੇ ਨੇ ਸਾਰੇ?
ਮੇਰੇ ਘਰ ਦੇ ਜੀ ਜੇਲ੍ਹ 'ਚ ਨੇ।
ਕੀ ਕਾਰਨ ਕੀ ਹੈ ਉਹ ਜੇਲ੍ਹ 'ਚ ਰਹਿਣ ਦਾ?
ਆਟੋ ਚਲਾਉਂਦੇ ਤੀ ਜੀ। ਉਹਨਾਂ ਨੇ ਆਪ ਤੱਕ ਉਹਨਾਂ ਪੁਲਿਸ ਉਹਨਾਂ ਨੇ ਪ- ਪਰਚੇ ਪਾਤੇ ਜੀ ਪੁਲਿਸ ਵਾਲਿਆਂ ਨੇ ਚੱਕ ਕੇ।
ਕਿਸ ਚੀਜ਼ ਦਾ ਪਰਚਾ ਪਾਇਆ?
ਉਹਦਾ ਪਾਇਆ ਜੀ ਗੋਲੀਆਂ ਦਾ।
ਗੋਲੀਆਂ ਦਾ ਪਰਚਾ ਪਾਇਆ।
ਹਾਂਜੀ।
ਕੀ ਵੇਚਦੇ ਸੀ ਉਹ?
ਨਾ ਜੀ, ਅਸੀਂ ਨਹੀਂ ਵੇਚਦੇ, ਅਸੀਂ ਤਾਂ ਕੁਛ ਨਹੀਂ ਜੀ। ਪਹਿਲਾਂ ਮੇਰੀ ਸੱਸ ਜ਼ਰੂਰ ਵੇਚਦੀ ਜੀ, ਮੇਰੀ ਸੱਸ ਘਰ ਪਾ ਕੇ ਗਈ ਤੀ ਜੀ। ਅਸੀਂ ਆਟੋ ਚਲਾ ਆਟੋ ਚਲਾਉਂਦਾ ਤੀ ਮੇਰੇ ਘਰ ਵਾਲਾ, ਫੜ ਕੇ ਉਹਨਾਂ ਨੇ ਅਹ ਇਹਨਾਂ ਨੇ ਪਿੰਡ ਵਾਲਿਆਂ ਨੇ ਪਰਚੇ ਪਾਤੇ
ਜਦੋਂ ਦਾ ਇਹ ਸਰਕਾਰ
ਕਿੰਨੇ ਸਮੇਂ ਤੋਂ ਅੰਦਰ ਹੈ ਤੁਹਾਡੇ ਹਸਬੈਂਡ?
ਜੀ। ਮੇਰਾ ਹਜੇ ਹਜੇ ਦਸ ਕੁ ਦਿਨ ਹੀ ਹੋਏ ਨੇ ਜੀ ਮੇਰੇ ਘਰ ਵਾਲੇ ਨੂੰ ਤਾਂ।
ਜਦੋਂ ਦਾ ਇਹ ਸਰਕਾਰ ਦਾ ਜੀ ਉਹ ਚੱਲਿਆ ਨਸ਼ਿਆਂ ਵਿਰੁੱਧ, ਅਸੀਂ ਨਹੀਂ ਕਰਦੇ ਉਦੋਂ ਦੇ।
ਠੀਕ
ਹਾਂ, ਅਸੀਂ ਜੀ ਬੰਦ ਤੀ,
ਠੀਕ।
ਹਾਂਜੀ, ਇਹ ਪਰ ਸਾਨੂੰ ਨਜਾਇਜ਼ ਧੱਕਾ ਹੋ ਰਿਹਾ ਜੀ ਸਾਡੇ ਨਾਲ, ਹੁਣ ਬਹੁਤ ਧੱਕਾ ਹੋ ਰਿਹਾ ਹੈਗਾ ਜੀ ਸਾਡੇ ਨਾਲ।
ਬਿਲਕੁਲ ਅਸੀਂ ਬੰਦ ਤੀ। ਮੈਂ ਆਪਦੇ ਬੱਚਿਆਂ ਨੂੰ ਲੈ ਕੇ ਬੈਠੀ ਸੀ ਜੀ, ਮੇਰਾ ਸਾਰਾ ਘਰ ਬਾਰ ਤੋੜਤਾ ਜੀ ਮੇਰਾ।
ਅਸੀਂ ਆਪਣੇ ਬੱਚਿਆਂ ਨੂੰ ਲੈ ਕੇ ਕਿੱਥੇ ਜਾਈਏ?
ਮੈਂ ਕਿੱਥੇ ਲੈ ਕੇ ਬੈਠੂ ਜੀ ਮੇਰੇ ਬੱਚਿਆਂ ਨੂੰ? ਮੇਰਾ ਸਾਰਾ ਘਰ ਤੋੜਤਾ, ਮੈਂ ਦੱਸ ਕਿੱਥੇ ਲੈ ਕੇ ਬੈਠਾ?
ਪ੍ਰਸ਼ਾਸਨ ਆ ਜਾਂਦਾ, ਸਾਨੂੰ ਕੋਈ ਚੱਕਰ ਨਹੀਂ ਜੀ। ਪ੍ਰਸ਼ਾਸਨ ਐਵੇਂ ਤਾਂ ਨਹੀਂ ਧੱਕਾ ਕਰਦਾ।
ਮੇਰੇ ਦੇਖ, ਮੇਰੇ ਕੁੜੀ ਦਾ ਦਸ ਬਾਰਾਂ ਸਾਲ ਦੇ ਨੇ, ਮੇਰੇ ਕੁੜੀ ਦਾ ਵੀ ਪੈਰ ਫ੍ਰੈਕਚਰ ਹੋ ਗਿਆ ਜੀ।
ਉਹ ਕੁੜੀ ਦਾ ਫ੍ਰੈਕਚਰ ਹੋ ਗਿਆ, ਦਿਖਾ ਇਧਰ।
ਵੀ ਅੱਜ ਸਾਡਾ ਜੀ ਸਾਡਾ ਕੁਝ ਬੜਾ ਹੱਲ ਕਰਕੇ ਜਾਵਾ। ਕੋਈ ਮੁਲਾਜ਼ਮ ਨਹੀਂ ਤੇ ਕੋਈ ਕੁਝ ਵੀ ਨਹੀਂ ਤੇ ਉਰੇ ਜੀ ਸਾਰਾ ਕੁਛ।
ਔਰ ਫਿਰ ਉਸ ਤੋਂ ਬਾਅਦ ਕੀ ਹੋਇਆ ਤੁਸੀਂ ਕਹਿ ਰਹੇ ਹੋ?
ਹਾਂਜੀ, ਸਾਨੂੰ ਗੱਡੀ 'ਚ ਬਿਠਾ ਕੇ ਲਿਜਾਇਆ ਗਿਆ ਇੱਥੋਂ ਨਹਿਰ ਤੇ। ਨਹਿਰ ਤੇ ਸਾਨੂੰ ਗੱਡੀ 'ਚ ਬੰਦ ਕਰਕੇ ਉੱਥੇ ਸਾਨੂੰ ਕਹਿੰਦੇ ਜੇ ਰੋਏ ਜਾਂ ਚਿਲਾਏ, ਕੁਛ ਵੀ ਕੀਤਾ, ਤੁਹਾਨੂੰ ਨਹਿਰ 'ਚ ਸੁੱਟ ਦਾਂਗੇ। ਸਾਨੂੰ ਘੰਟਾ ਉੱਥੇ ਰੱਖਿਆ, ਫਿਰ ਸਾਨੂੰ ਉਹਨਾਂ ਨੇ ਕੀ ਕਰਿਆ, ਸਾਨੂੰ ਛੱਡਤਾ ਨਹਿਰ ਤੇ, ਕਹਿੰਦੇ ਤੁਰ ਕੇ ਆਪਦੇ ਘਰ ਚੱਲ ਜਾਓ।
ਕਹਿੰਦੇ ਘਰ ਚੱਲ ਜਾਓ। ਜਦ ਅਸੀਂ ਘਰ ਆ ਕੇ ਦੇਖਿਆ ਤਾਂ ਸਾਡੇ ਘਰ ਦਾ ਇਹ ਹਾਲਾਤ ਕੀਤਾ ਪਿਆ ਜੀ। ਕੋਈ ਪ੍ਰਸ਼ਾਸਨ ਨਹੀਂ ਸੀ ਨਾਲ। ਪ੍ਰਸ਼ਾਸਨ ਐਵੇਂ ਤਾਂ ਨਹੀਂ ਕਰਦਾ ਜੀ।
ਤੁਸੀਂ ਕੋਈ ਕੰਪਲੇਂਟ ਵਗੈਰਾ ਕੀਤੀ?
ਕੰਪਲੇਂਟ ਮੈਂ ਜੀ ਉਦੋਂ ਦੀ ਹੀ ਰਾਤ ਦੀ ਇੱਕ ਸੌ ਬਾਰਾਂ ਤੇ ਵੀ ਕੀਤੀ, ਥਾਣੇ 'ਚ ਵੀ ਕੀਤੀ, ਕਿਸੇ ਨੇ ਮੇਰੀ ਸੁਣੀ ਨਹੀਂ। ਮੈਂ ਸੱਤ ਵਜੇ ਥਾਣੇ 'ਚ ਵੀ ਗਈ, ਉੱਥੇ ਲਿਖਾ ਕੇ ਵੀ ਆਈ ਹਾਂ ਰਿਪੋਰਟ। ਮੈਂ ਇੰਨੇ ਫੋਨ ਵੀ ਕਰ ਚੁੱਕੀ, ਕੋਈ ਨਹੀਂ ਆਇਆ ਹੁਣ ਤੱਕ ਜੀ ਮੇਰੀ ਸੁਣਨ।
ਕਿੰਨੇ ਵਜੇ ਦਾ ਮਾਮਲਾ ਹੈ ਪੂਰਾ ਰਾਤ ਹੈ?
ਇਹ ਸਾਢੇ ਬਾਰਾਂ ਕੁ ਵਜੇ ਦਾ ਹੋਏਗਾ ਜੀ।
ਤੁਸੀਂ ਕੰਪਲੇਂਟ ਲਿਖਾ ਚੁੱਕੇ ਹੋ?
ਹਾਂਜੀ।
ਇੱਕ ਨੋਟਿਸ ਵੀ ਕਹਿੰਦੇ ਤੁਹਾਡੇ ਘਰ ਦੇ ਬਾਹਰ ਲੱਗਿਆ ਹੋਇਆ ਸੀਗਾ, ਉਸ ਨੋਟਿਸ ਦੇ ਕਰਕੇ ਤਾਂ ਨਹੀਂ ਲੱਗਦਾ ਕਿ ਤੁਹਾਨੂੰ ਇਸ ਕਰਕੇ ਘਰ ਢਾਇਆ ਗਿਆ?
ਨਹੀਂ ਜੀ, ਪਰ ਪ੍ਰਸ਼ਾਸਨ ਹੋਣਾ ਚਾਹੀਦਾ ਸੀ ਨਾਲ, ਕੋਈ ਪ੍ਰਸ਼ਾਸਨ ਨਹੀਂ ਸੀ
ਹੂੰ
ਪੁਲਿਸ ਮੁਲਾਜ਼ਮ ਹੋਣੀ ਚਾਹੀਦੀ।
ਨਾਲ।
ਸਿਰਫ ਪਿੰਡ ਦੇ ਕੁਝ ਲੋਕ ਸੀਗੇ?
ਹਾਂਜੀ, ਮੈਨੇ ਤਿੰਨ ਪਛਾਣੇ ਨੇ, ਗੁਰ- ਜੋ ਸਾਡੇ ਪਿੰਡ ਦੇ ਮੈਨੇ ਤਿੰਨ ਪਛਾਣ ਲਏ, ਬਾਕੀ ਮੇਰੇ ਪਛਾਣ ਚ ਨਹੀਂ ਆਏ। ਬਾਕੀ ਬਹੁਤ ਜ਼ਿਆਦਾ ਸੀਗੇ ਮੁੰਡੇ ਮੁੰਡੇ ਜੇ ਜਿਨ੍ਹਾਂ ਦੇ ਸਕਾਪ ਬੰਨੇ ਹੋਏ ਸੀ। ਉਹ ਸਕਾਪ ਵੀ ਮੈਂ ਤੁਹਾਨੂੰ ਹੁਣ ਤੱਕ ਦਿਖਾ ਦਿੰਨੀ ਆ, ਉਹ ਬਾਹਰ ਪਿੱਛੇ ਸੜਕ ਤੇ ਡਿੱਗੇ ਪਏ ਨੇ।
ਨਹੀਂ, ਸਰਪੰਚ ਵਗੈਰਾ ਨੇ ਕੋਈ ਕੰਪਲੇਂਟ ਕੀਤੀ ਹੈ?
ਮਾਸਕ ਮਾਸਕ ਜੀ ਲਾਇਆ ਹੋਇਆ ਤੀ, ਪ- ਪੀਲੇ ਪਰਨੇ ਤੀ ਜੀ।
ਨਹੀਂ ਜੀ।
ਇੱਕ ਮਿੰਟ, ਤੁਹਾਡੇ ਤੋਂ ਪੁੱਛ ਲੈਂਦਾ, ਤੁਸੀਂ ਮਾਈਕ ਦੇ ਦਿਓ ਜੀ, ਇਹਨਾਂ ਲਾ ਦਿਓ। ਮੈਂ ਤੁਹਾਡਾ ਕਰਮਜੀਤ ਕੌਰ ਜੀ, ਕੀ ਹੋਇਆ ਤੁਹਾਡੇ ਘਰ ਦੇ ਵਿੱਚ?
ਕਰਮਜੀਤ ਕੌਰ ਆ ਜੀ।
ਘਰ ਕਿਉਂ ਟੁੱਟਿਆ ਹੋਇਆ, ਕੀ ਕਾਰਨ ਹੈ?
ਮੈਨੂੰ ਨਹੀਂ ਪਤਾ ਜੀ, ਰਾਤ ਨੂੰ ਆਏ ਨੇ, ਮੇਰੇ ਲਾਈਟਾਂ ਲੂਟਾਂ, ਸਰਕਾਰੀ ਕੈਮਰੇ ਸਾਰੇ ਬੰਦ ਕੀਤੇ ਪਏ ਨੇ ਜੀ, ਉਹਨਾਂ ਤੇ ਕੱਪੜਾ ਪਾਇਆ ਪਿਆ ਗਾ।
ਹਾਂ, ਕੀ ਕਾਰਨ ਕੀ ਹੈਗਾ, ਕੌਣ ਸੀਗੇ ਲੋਕ, ਕੋਈ ਪਤਾ ਲੱਗ?
ਮੈਨੂੰ ਦੋ ਦੋ ਦੇ ਉਹ ਸਕਾਪ ਬੰਨੇ ਹੋਏ ਸੀਗੇ ਤੇ ਬਾਕੀ ਤਿੰਨ ਮੈਨੇ ਪਿੰਡ ਦੇ ਪਛਾਣੇ ਨੇ ਜੀ, ਗੁਰਵਿੰਦਰ ਸਿੰਘ ਗੋਲਡੀ, ਠਾਕਰ ਸਿੰਘ, ਜਸਵੰਤ ਸਿੰਘ ਜੱਸੀ, ਇਹ ਮੈਨੇ ਪਛਾਣ ਲਏ। ਬਾਕੀ ਹੋਰ ਸੀ ਉਹਨਾਂ ਨਾਲ। ਉਹ ਮੇਰੇ ਹਨੇਰਾ ਇੰਨਾ ਜ਼ਿਆਦਾ ਸੀ ਬਾਹਰ, ਮੈਨੂੰ ਕੁਝ ਵੀ ਨਹੀਂ ਦਿਖਿਆ। ਬਸ ਮੈਨੂੰ ਧੱਕੇ ਨਾਲ ਮੈਨੂੰ ਚੁੰਨੀ ਤੱਕ ਵੀ ਨਹੀਂ ਲੈਣ ਦਿੱਤੀ ਉਹਨਾਂ ਨੇ।
ਕੋਈ ਰੌਲਾ ਵਗੈਰਾ ਹੈਗਾ ਤੁਹਾਡਾ ਪੁਰਾਣਾ ਕੋਈ ਚੱਲਿਆ ਆ ਰਿਹਾ?
ਪੁਰਾਣਾ ਹੋਏਗਾ ਜੀ, ਮੰਮੀ ਡੈਡੀ ਦਾ ਮੈਨੂੰ ਨਹੀਂ ਪਤਾ ਇਹਨਾਂ ਦਾ।
ਤੁਸੀਂ ਨੂੰਹ ਇਸ ਘਰ ਦੇ?
ਕੇਸ, ਹਾਂਜੀ, ਕੇਸ ਕੀਤਾ ਹੋਇਆ ਕਿ ਉਹਨਾਂ ਤੇ, ਉਹ ਕੇਸ ਦੀ ਵਜ੍ਹਾ ਤੋਂ ਸਾਡੇ ਨਾਲ ਧੱਕਾ ਹੋ ਰਿਹਾ ਹੈਗਾ ਜੀ। ਅਸੀਂ ਕੈਮਰੇ
ਪੁਲਿਸ ਨੂੰ ਇਹਦੀ ਜਾਣਕਾਰੀ?
ਸਿੰਘ ਗੋਲਡੀ।
ਗੋਲਡੀ ਜੀ, ਕੀ ਹੋਇਆ ਰਾਤ? ਕਿਉਂਕਿ ਸੁਖਵਿੰਦਰ ਸਿੰਘ ਦੇ ਘਰ ਨੂੰ ਢਾਇਆ ਤੇ ਉਸ ਦੇ ਵਿੱਚ ਇਹ ਆ ਰਿਹਾ ਕਿ ਤੁਸੀਂ ਲੋਕਾਂ ਨੇ ਮਿਲ ਕੇ ਢਾਇਆ, ਤੁਹਾਡੇ ਨਾਲ ਕੁਝ ਹੋਰ ਸਾਥੀ ਸੀਗੇ, ਉਹਨਾਂ ਦੇ ਵੱਲੋਂ ਢਾਇਆ ਗਿਆ।
ਨਹੀਂ ਨਹੀਂ, ਇਦਾਂ ਦਾ ਕੁਝ ਨਹੀਂ। ਮੈਂ ਸਾਰੇ ਪੰਜਾਬ ਵਾਸੀਆਂ ਨੂੰ ਦੱਸਣਾ ਚਾਹੁੰਦਾ, ਮੇਰੀ ਮਾਤਾ ਬਲਜੀਤ ਕੌਰ ਪਿੰਡ ਰੌਂਗਲਾ ਪਟਿਆਲਾ ਦਿਹਾਤੀ ਤੋਂ ਸਰਪੰਚ ਹੈ ਜੀ। ਜੋ ਸੁਖਵਿੰਦਰ ਸਿੰਘ ਉਰਫ ਬਿੰਦਰ ਹੈ, ਇਹਦੇ ਪਰ ਵੀਹ ਤੋਂ ਪੱਚੀ ਪੱਚੀ ਤੋਂ ਮਤਲਬ ਪਰਚੇ ਹੈਗੇ ਐਨਡੀਪੀਐਸ ਦੇ। ਇਸ ਟਾਈਮ ਇਹ ਪੰਜਾਬ ਪੁਲਿਸ ਦੀ ਮਦਦ ਤੇ ਪੰਜਾਬ ਸਰਕਾਰ ਦੀ ਮਦਦ ਨਾਲ ਇਹ ਜੇਲ੍ਹ 'ਚ ਹੈ। ਤੇ ਇਹਦਾ ਮੁੰਡਾ ਇੱਕ ਉਹ ਅਮਰੀਕਾ ਹੈ ਜੀ। ਇਹਨੇ ਪਿੰਡ ਪ੍ਰਾਪਰਟੀ ਸਾਡੇ ਜ਼ਿਮੀਂਦਾਰ ਭਾਈ ਤੋਂ ਵੀ ਲਈ ਹੋਈ ਆ ਸੱਤ ਅੱਠ ਵਿੱਘੇ, ਹੋਰ ਵੀ ਇਹਦੇ ਕੋਲ ਬਹੁਤ ਪਲਾਟ ਆ, ਸਾਈਕਲ ਤੋਂ ਲੈ ਕੇ ਗੱਡੀਆਂ, ਸਕੋਡਾ, ਥਾਰਾ, ਬਹੁਤ ਆਮ ਜੀ ਗੱਲ ਹੈ ਜੀ ਇਹਦੇ ਕੋਲ। ਤੇ ਦੂਜੀ ਗੱਲ ਇਹ ਹੈ ਵੀ ਨਸ਼ਾ ਤਸਕਰ ਇਹ ਵੱਡਾ ਹੈ, ਕਿਉਂਕਿ ਸਾਡੇ ਪਿੰਡ ਪਹਿਲਾਂ ਵੀ ਦੋ ਚਾਰ ਵਾਰ ਇਦਾਂ ਦੇ ਮਤਲਬ ਮਾਹੌਲ ਬਣੇ ਨੇ, ਕਿਉਂਕਿ ਇਹ ਰਾਜੇ ਰੁਜਿਸਤਾਨ ਬਹੁਤ, ਇੱਕ ਵਾਰ ਇਹਨੂੰ ਨਹਿਰ 'ਚ ਵੀ ਕੋਈ ਸਿੱਟ ਗਿਆ ਸੀ, ਸਾਡੇ ਨਾਲ ਹੀ ਭਾਖੜਾ ਨਹਿਰ ਲੰਘਦੀ ਹੈ। ਤੇ ਇਹਦਾ ਕੋਈ ਹੋਣਾ ਰ- ਰੰਜਿਸ਼ ਤਾਂ ਇਦਾਂ ਦਾ ਕੋਈ ਰਾਤ ਹੋਈ ਆ ਸਾਡੇ ਪਿੰਡ 'ਚ, ਮੈਨੂੰ ਵੀ ਪਤਾ ਲੱਗਿਆ ਸਵੇਰੇ ਉੱਠ ਕੇ। ਤੇ ਅਸੀਂ ਬੰਦੇ ਦੇ ਪਿੰਡੋਂ ਮੈਂ ਉਹਨਾਂ ਨੂੰ ਪਤਾ ਵੀ ਕਰਿਆ, ਉਹ ਕਹਿੰਦੇ ਅਸੀਂ ਸੌ ਨੰਬਰ ਤੇ ਉਹਨਾਂ ਨੂੰ ਪ੍ਰਸ਼ਾਸਨ ਨੂੰ ਕਾਲ ਵੀ ਕਰੀ ਸੀ ਵੀ ਸਾਡੇ ਪਿੰਡ ਹਲਚਲ ਹੋ ਰਹੀ ਆ। ਤੇ ਰਾਤ ਨੂੰ ਜਦੋਂ ਇਹ ਹੋਇਆ ਤਿੰਨ ਚਾਰ ਕੁ ਵਜੇ ਮੇਰੇ ਕੋਲ ਵੀ ਆਏ ਨੇ ਲੋਕ, ਫਿਰ ਅਸੀਂ ਪ੍ਰਸ਼ਾਸਨ ਨੂੰ ਜਾਣੂ ਕਰਾਇਆ ਸੀ ਸੌ ਨੰਬਰ ਤੇ ਵੀ ਸਾਡੇ ਪਿੰਡ ਕੋਈ ਹਲਚਲ ਹੋਈ ਆ।
ਤੇ ਇਹਦੇ ਵਿੱਚ ਇਦਾਂ ਦਾ ਕੁਝ ਨਹੀਂ, ਪਰ ਇਹ ਹੈ ਵੀ ਹਾਂ, ਇਹ ਨਸ਼ਾ ਤਸਕਰ ਆ, ਅਸੀਂ ਪੰਚਾਇਤ ਆ, ਅਸੀਂ ਇਹਨੂੰ ਰੋਕਦੇ ਹਾਂ, ਜ਼ਰੂਰ ਰੋਕਦੇ ਹਾਂ, ਕਿਉਂਕਿ ਨਸ਼ੇ ਨਾਲ ਸਾਡੇ ਪਿੰਡ ਸੱਤ ਤੋਂ ਅੱਠ ਸੁਸਾਈਡ ਹੋ ਗਏ ਤੇ ਪੰਦਰਾਂ ਤੋਂ ਵੀਹ ਬੱਚੇ ਨੇ ਜਿਹੜੇ ਅੱਜ ਨਸ਼ੇ ਦੀ ਦਲਦਲ ਦੇ ਵਿੱਚ ਹੈਗੇ ਨੇ।
ਤੁਸੀਂ ਕਹਿੰਦੇ ਹੋ ਕਿ ਚਲੋ ਨਸ਼ਾ ਵਿਰੁੱਧ ਹੈ ਕਿ ਹੋਣਾ ਵੀ ਚਾਹੀਦਾ ਕਿ ਜਿਹੜਾ ਨਸ਼ਾ ਤਸਕਰ ਹੈ ਉਹਨੂੰ ਰੋਕਣਾ ਵੀ ਚਾਹੀਦਾ ਹੈਗਾ, ਪਰ ਉਹ ਇਲਜ਼ਾਮ ਤੁਹਾਡੇ ਤੇ ਲਾ ਰਹੇ ਨੇ ਕਿ ਘਰ ਡਿਮੋਲਿਸ਼ ਹੋਇਆ ਤੇ ਤੁਹਾਡੇ ਤੁਸੀਂ ਅਹ, ਕਹਿੰਦੇ ਕਿ ਮੂੰਹ ਤੇ ਮਾਸਕ ਬੰਨੇ ਹੋਏ ਸੀ, ਤੁਹਾਡਾ ਨਾਮ ਕਲੀਅਰਲੀ ਆਇਆ।
ਹਾਂਜੀ ਹਾਂਜੀ। ਇਲਜ਼ਾਮ ਨਹੀਂ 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 ਇਲਜ਼ਾਮ ਸਰ, ਇਲਜ਼ਾਮ ਤਾਂ ਚਲੋ ਲਾਉਂਦੀ ਆ ਦੁਨੀਆ, ਹਰੇਕ ਤੇ ਲਾਉਂਦੀ ਆ, ਕਿਉਂਕਿ ਦੇਖੋ ਅ ਮੈਨੂੰ ਤਕਰੀਬਨ ਛੇ ਸੱਤ ਮਹੀਨੇ ਹੋਏ ਨੇ ਮਾਤਾ ਨੂੰ ਸਰਪੰਚ ਬਣੇ ਨੂੰ। ਇਹਨਾਂ ਨੇ ਇੱਕ ਵਾਰ ਜਦ ਕਿ ਮੈਨੂੰ ਅ, ਸਾਨੂੰ ਪਟਿਆਲੇ ਕੋਰਟ 'ਚ ਵੀ ਸੰਮਣ ਕਰੇ ਨੇ, ਜਦ ਕਿ ਸਾਡਾ ਕੋਈ ਲੜਾਈ ਝਗੜਾ ਨਹੀਂ ਕੋਈ। ਇਹਨਾਂ ਨੂੰ ਅਸੀਂ ਅ, ਪੰਚਾਇਤ ਦੇ ਤੌਰ ਤੇ ਪਿੰਡ ਦੇ ਮੋਹਤਬਰ ਬੰਦੇ ਲੈ ਕੇ ਇਹਨਾਂ ਦੇ ਘਰਾਂ ਗਏ ਤੇ ਵੀ ਬਈ ਨਸ਼ਾ ਨਾ ਵੇਚੋ, ਪਿੰਡ ਦਾ ਮਾਹੌਲ ਖਰਾਬ ਹੁੰਦਾ, ਪਿੰਡ ਦਾ ਨਾਮ ਬਦਨਾਮ ਹੁੰਦਾ। ਇੰਨੇ ਕਹਿਣ ਦੇ ਵਿੱਚ ਇਹਨਾਂ ਨੇ ਜਾ ਕੇ ਸਾਨੂੰ ਪਟਿਆਲੇ ਕੋਰਟ 'ਚ ਸੰਮਣ ਕਰੇ ਨੇ ਵੀ ਹਾਂ ਜੀ, ਪਿੰਡ ਦੀ ਪੰਚਾਇਤ ਸਾਨੂੰ ਤੰਗ ਕਰਦੀ ਆ, ਸਾਡੇ ਅ, ਸਾਨੂੰ ਘਰਾਂ ਆ ਕੇ ਧਮਕੀਆਂ ਦਿੰਦੀ ਆ, ਜਦ ਕਿ ਇਹਨਾਂ ਕੋਲ ਇਦਾਂ ਦਾ ਕੋਈ ਪ੍ਰੂਫ ਨਹੀਂ, ਕੋਈ ਅਸੀਂ ਇਹਨਾਂ ਨਾਲ ਲੜਾਈ ਝਗੜਾ ਨਹੀਂ, ਕੋਈ ਗਾਲੀ ਗਲੋਚ ਕੁਝ ਨਹੀਂ ਕਰਿਆ। ਹੱਥ ਜੋੜ ਕੇ ਇਹਨਾਂ ਨੂੰ ਬੇਨਤੀ ਕਰੀ ਆ ਵੀ ਨਸ਼ਾ ਨਹੀਂ ਵੇਚਣਾ, ਨਸ਼ੇ ਨਾਲ ਬੱਚਿਆਂ ਦੀ ਜ਼ਿੰਦਗੀ ਖਰਾਬ ਹੁੰਦੀ ਆ। ਫੇਰ ਇਹ ਪਿਛਲੀ ਮਤਲਬ ਪਿਛਲੇ ਮਹੀਨੇ ਹੀ ਹਾਈ ਕੋਰਟ ਵੀ ਜਾ ਕੇ ਆਏ ਨੇ। ਉਹ ਗੱਲ ਕੀ, ਬਸ ਇਹ ਮੈਂ- ਮੇਰੇ ਹਿਸਾਬ ਨਾਲ ਤਾਂ ਇਹਨਾਂ ਦਾ ਦਿਮਾਗ ਹੈ ਵੀ ਹਾਂ, ਅਸੀਂ ਪੰਚਾਇਤ ਨੂੰ ਡਰਾ ਲਈਏ, ਧਮਕਾ ਲਈਏ, ਕਿਉਂਕਿ ਹਰੇਕ ਬੰਦਾ ਕੋਰਟ ਤੋਂ ਜਾਣ ਤੋਂ ਡਰਦਾ। ਪਰ ਮੈਨੂੰ ਪ੍ਰਮਾਤਮਾ ਦੀ ਮਿਹਰ ਆ, ਪਿੰਡ ਦਾ ਮੁਹੱਬਤ ਆ, ਅਸੀਂ ਜਿੱਥੇ ਤੱਕ ਵੀ ਇਹ ਲੜਾਈ ਲੜੀ ਗਈ ਤਾਂ ਲੜਾਂਗੇ। ਅਸੀਂ ਇਹ ਬਿਲਕੁਲ ਬਰਦਾਸ਼ਤ ਨਹੀਂ ਕਰਾਂਗੇ ਵੀ ਪਿੰਡ 'ਚ ਕੋਈ ਬ- ਸ਼ਰਾਰਤੀ ਅਨਸਰ ਪਿੰਡ ਦਾ ਮਾਹੌਲ ਖਰਾਬ ਕਰੇ।
ਲੱਗਦਾ ਹੈ ਕਿ ਇਹ ਮਾਹੌਲ ਖਰਾਬ ਹੋਇਆ ਤੇ ਇਸ ਦੇ ਉੱਪਰ ਪੰਚਾਇਤ ਕੀ ਕਰਨ ਜਾ ਰਹੀ, ਕਿਉਂਕਿ ਘਰ ਢਾਹ ਦਿੱਤੇ ਗਏ ਉਹਨਾਂ ਦੇ?
ਪੰਚਾਇਤ ਦਾ ਸਰ ਜੋ ਹੈ ਪ੍ਰਸ਼ਾਸਨ ਅ, ਦੇ ਧਿਆਨ 'ਚ ਲਿਆਤਾ ਜਾਊਗਾ, ਜੋ ਵੀ ਹੋਊਗੀ ਅਸੀਂ ਕਾਰਵਾਈ ਕਰਾਂਗੇ।
ਤੁਹਾਡਾ ਪੂਰਾ ਇਹ ਜਿਹੜੇ ਇਲਜ਼ਾਮ ਉਹਨਾਂ ਤੇ ਹੈਗੇ ਨੇ, ਉਹ ਬੇਬੁਨਿਆਦ ਨੇ?
ਬੇਬੁਨਿਆਦ ਨੇ ਸਰ, ਬਿਲਕੁਲ ਬੇਬੁਨਿਆਦ ਨੇ। ਜੇ ਕੋਈ ਹੈ ਉਹਨਾਂ ਕੋਲ ਹਾਂ ਪ੍ਰੂਫ ਹੈਗਾ ਵੀ ਹਾਂ ਜੀ, ਮੈਂ ਤੁਹਾਨੂੰ ਦੱਸ ਰਿਹਾ ਵੀ ਸਾਡੀ ਉਹਨਾਂ ਨਾਲ ਇੱਕ ਇਹ ਹੈ ਵੀ ਅ, ਉਹਨਾਂ ਨੂੰ ਬੇਨਤੀ ਦੀ ਵੀ ਨਸ਼ਾ ਨਹੀਂ ਵੇਚਣਾ, ਉਹਦੇ ਵਿੱਚ ਸਾਡਾ ਕੋਈ ਕਦੇ ਲੜਾਈ ਝਗੜਾ ਨਹੀਂ, ਕੋਈ ਕੁਝ ਨਹੀਂ ਹੋਇਆ। ਜਦ ਕਿ ਮੈਂ ਮੈਨੂੰ ਸਾਨੂੰ ਉਹਨਾਂ ਨੇ ਦੋ ਵਾਰ ਸੰਮਣ ਕਰੇ ਨੇ ਪਟਿਆਲੇ ਕੋਰਟ, ਚੰਡੀਗੜ੍ਹ ਕੋਰਟ 'ਚ, ਉਹਦੀ ਕਾਪੀ ਵੀ ਮੈਂ ਤੁਹਾਨੂੰ ਸ਼ੇਅਰ ਕਰਦਾ ਨਾ। ਔਰ ਇਹ ਵੀ ਇੱਥੇ ਤੱਕ ਇਹਨਾਂ ਦੀ ਹਿੰਮਤ ਦੇਖ ਲਓ, ਸਾਡੇ ਦਾ ਮੌਜੂਦਾ ਸੱਤ ਮੈਂਬਰ, ਅੱਠਵਾਂ ਸਰਪੰਚ ਹੈ ਜੀ, ਇਹਨਾਂ ਨੇ ਪਿਛਲੀਆਂ ਦੋ ਪੰਚਾਇਤਾਂ ਨੂੰ ਵੀ ਕਰਿਆ, ਇੱਕੀ ਜਣਿਆਂ ਨੂੰ ਸਾਨੂੰ ਮਤਲਬ ਅ, ਚੌਵੀ ਜਣਿਆਂ ਨੂੰ ਸਾਨੂੰ ਇਹਨਾਂ ਨੇ ਸੰਮਣ ਕਰੇ ਨੇ। ਕਹਿਣ ਦਾ ਭਾਵ ਕਿ ਇੱਕ ਡਰਾ ਲਈਏ, ਧਮਕਾ ਲਈਏ ਵੀ ਲੋਕ ਇਹ ਪਿੱਛੇ ਹਟ ਜਾਣ, ਤੇ ਆਪ ਨਸ਼ੇ ਦੀ ਜ- ਵੇਚ ਵੇਚ ਕੇ ਐਨ ਕੋਠੀਆਂ ਮਹਿਲਾਂ ਹਨਾ ਜੀ, ਗੱਡੀਆਂ ਥਾਰਾਂ, ਸਾਰਾ ਕੁਝ ਘੁੰਮ ਰਿਹਾ ਜੀ, ਕੋਈ ਟੈਨਸ਼ਨ ਨਹੀਂ ਹੈਗੀ। ਮੁੰਡਾ ਹੁਣ ਤੁਸੀਂ ਅੱਜ ਦੇ ਹਿਸਾਬ 'ਚ ਦੇਖ ਲਓ ਵੀ ਆਪਾਂ ਪੰਤਾਲੀ ਪੰਜਾਹ ਲੱਖ ਰੁਪਇਆ ਲਾ ਕੇ ਅਮਰੀਕਾ ਮੁੰਡਾ ਭੇਜਣਾ, ਕੋਈ ਮੈਨੂੰ ਇਹ ਨਹੀਂ ਲੱਗਦਾ ਵੀ ਨਾਰਮਲ ਜ਼ਿਮੀਂਦਾਰ ਮ- ਮਤਲਬ ਜ਼ਮੀਨ ਗਹਿਣੇ ਰੱਖ ਕੇ ਜਾਂ ਕੁਝ ਆਪਦੀ ਪ੍ਰਾਪਰਟੀ ਵੇਚ ਕੇ ਭੇਜ ਸਕਦਾ। ਇਹਨਾਂ ਕੋਲ ਪੰਤਾਲੀ ਤੋਂ ਪੰਜਾਹ ਲੱਖ ਰੁਪਇਆ, ਇਹ ਵੀ ਇੱਕ ਕਾਰਵਾਈ ਦੀ ਉਹ ਆ। ਸਾਡੇ ਪਿੰਡ ਸੱਤ ਵਿੱਘੇ ਨੇ ਜ਼ਮੀਨ ਲੈ ਲਈ, ਇਹ ਵੀ ਇੱਕ ਕਾਰਵਾਈ ਦਾ ਪਾਰਟ ਆ ਵੀ ਇਹਦੇ ਕੋਲ ਪੈਸਾ ਕਿੱਥੋਂ ਆਇਆ। ਤਿੰਨ ਮੰਜ਼ਲੀ ਇਹਦੇ ਕੋਲ ਕੋਠੀ ਹੈ, ਠੀਕ ਆ, ਬਾਬੂ ਸਿੰਘ ਕਲੋਨੀ 'ਚ ਇਹਦੇ ਕੋਲ ਪਲਾਟ ਆ, ਉੱਥੇ ਕੋਠੀ ਹੈ, ਸਿਊਨੇ ਇੱਕ ਪਲਾਟ ਆ, ਮਤਲਬ ਜੋ ਮੇਰੇ ਧਿਆਨ 'ਚ ਆ। ਇਹ ਵੀ ਇੱਕ ਕਾਰਵਾਈ ਦਾ ਪਾਰਟ ਆ ਨਾ ਵੀ ਬੰਦਾ ਇੱਕ ਵਿਹਲਾ ਫਿਰ ਰਿਹਾ, ਕਮਾਈ ਇੰਨੀ ਕਰ ਰਿਹਾ। ਆਪਾਂ ਤਾਂ ਅੱਜ ਇੱਕ ਮਿਹਨਤ ਦੀ ਕਮਾਈ ਕਰਕੇ ਇੱਕ ਕਮਰੇ ਦੇ ਲੈਂਟਰ ਨਹੀਂ ਭਰੇ।
ਠੀਕ।
ਹਾਂਜੀ sir, thank you.
Property बेचने और खरीदने के लिए संपर्क करें फेयर डील प्रॉपर्टीज।